ਪੰਜਾਬ 'ਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਬੀਜੇਪੀ ਦੋ ਫਾੜ ਹੁੰਦੀ ਜਾ ਰਹੀ ਹੈ। ਬੀਜੇਪੀ ਦੇ ਆਗੂ ਆਪਸ 'ਚ ਹੀ ਵੰਡੇ ਗਏ ਨੇ। ਇੱਕ ਆਗੂ ਸੱਜੇ ਪਾਸੇ ਜਾਂਦਾ ਹੈ, ਦੂਜੇ ਖੱਬੇ ਪਾਸੇ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ, ਆਪਸ 'ਚ ਹੀ ਵੱਜੀ ਜਾਂਦੇ ਹੈ। ਬੀਜੇਪੀ ਦਾ ਇਹ ਹਾਲ ਹੋ ਚੁੱਕਿਆ। ਕਿਵੇਂ ਦੋ ਫਾੜ ਹੋਈ ਹੈ ਬੀਜੇਪੀ ਦੇ ਵਿੱਚ, ਆਪਣਾ ਕਲੇਸ਼ ਕਿਵੇਂ ਪੈ ਗਿਆ, ਇਹਦੇ ਬਾਰੇ ਤੁਹਾਨੂੰ ਪੂਰੀ ਕਹਾਣੀ ਮੈਂ ਖੋਲ ਕੇ ਦੱਸਦਾ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਸਿਆਸੀ ਸਟ੍ਰੋਕ ਕਹਿ ਲਓ ਜਾਂ ਪੰਜਾਬ ਦੇ ਹੱਕਾਂ ਲਈ ਮੁੱਖ ਮੰਤਰੀ ਦਾ ਡਟ ਕੇ ਖੜਨਾ ਕਹਿ ਲਓ, ਇਸ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਉਬਾਲ ਲਿਆ ਦਿੱਤਾ ਹੈ। ਪਾਣੀ ਬੇਸ਼ੱਕ ਭਾਖੜੇ ਤੋਂ ਠੰਡਾ ਠੰਡਾ ਆਉਂਦਾ ਹੋਵੇ, ਪਰ ਇਸ ਪਾਣੀ ਦੇ ਵਿੱਚ ਹੁਣ ਸਿਆਸੀ ਅੱਗ ਇਸ ਕਦਰ ਲੱਗ ਪਈ ਹੈ ਜਿਵੇਂ ਮਿੱਟੀ ਦੇ ਤੇਲ 'ਚ ਲੱਗੀ ਹੁੰਦੀ ਹੈ। ਇਸੇ ਕਾਰਨ ਭਾਰਤੀ ਜਨਤਾ ਪਾਰਟੀ ਤੇ ਉਹਦੇ ਲੀਡਰਾਂ ਨੂੰ ਇੰਝ ਹੀ ਨਹੀਂ ਪਤਾ ਲੱਗਦਾ ਕਿ ਅਸੀਂ ਕਰਨਾ ਕੀ ਹੈ ਤੇ ਕਹਿਣਾ ਕੀ ਹੈ। ਆਗੂ ਆਪਸ 'ਚ ਹੀ ਵੱਜੀ ਜਾਂਦੇ ਆ। ਇੱਕ ਆਗੂ ਜੇ ਸੱਜੇ ਮੁੜਦਾ ਹੈ ਤਾਂ ਦੂਜੇ ਖੱਬੇ ਮੁੜ ਜਾਂਦਾ ਹੈ। ਅੱਜ ਸਰਬ party meeting, all party meeting ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦੀ ਸੀ। ਉਸ ਮੀਟਿੰਗ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਤਰਫੋਂ ਦੋ ਵੱਡੇ ਆਗੂ ਜਿਹੜੇ ਆ ਸ਼ਮੂਲੀਅਤ ਕੀਤੀ, ਇੱਕ ਪੰਜਾਬ ਪ੍ਰਧਾਨ ਸੁਨੀਲ ਜਾਖੜ ਤੇ ਦੂਜੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ। ਮਨੋਰੰਜਨ ਕਾਲੀਆ ਉਹ ਆਗੂ ਨੇ ਜਿਨ੍ਹਾਂ ਦੇ ਇੱਕ ਸਮੇਂ ਚਰਚਾ ਸੀ ਕਿ ਉਹ ਪੰਜਾਬ ਦੇ ਉਪ ਮੁੱਖ ਮੰਤਰੀ ਬਣਨਗੇ, ਪਰ ਸੁਖਬੀਰ ਬਾਦਲ ਨੇ ਬਣ ਨਹੀਂ ਦਿੱਤੇ, ਇਹ ਅਲੱਗਾ ਗੱਲ ਹੈ। ਪਰ ਇਹ ਦੋਵੇਂ ਆਗੂ ਮੀਟਿੰਗ 'ਚ ਵੀ ਗਏ, ਮੀਟਿੰਗ 'ਚ ਜੋ ਕਹਿ ਕੇ ਆਏ ਤੇ ਉਸ ਤੋਂ ਬਾਅਦ ਦੋਵੇਂ ਆਗੂਆਂ ਦਾ ਆਪਸ ਦੇ ਵਿੱਚ ਬਿਆਨ ਰਲੇ ਹੀ ਨਹੀਂ, ਦੋ ਫਾੜ ਹੋ ਚੁੱਕੀ ਹੈ। ਸੁਨੀਲ ਜਾਖੜ ਜਿੱਥੇ ਕਹਿ ਰਹੇ ਨੇ ਕਿ ਸਾਡੇ ਕੋਲ ਦੇਣ ਲਈ ਪਾਣੀ ਦੀ ਇੱਕ ਬੂੰਦ ਵੀ ਨਹੀਂ, ਕੋਈ ਪਿਆਰ ਨਾਲ ਲੈ ਜਾਵੇ ਲੈ ਜਾਵੇ, ਉਹ ਅਸੀਂ ਕਹਿੰਦੇ ਦੇਈ ਜਾਂਦੇ ਆ ਤੇ ਸਾਡੇ ਨਾਲ ਧੌਣ ਤੇ ਗੋਡਾ ਰੱਖ ਕੇ ਕੋਈ ਪਾਣੀ ਨਹੀਂ ਲਿਜਾ ਸਕਦਾ। ਪਰ ਦੂਜੇ ਪਾਸੇ ਮਨੋਰੰਜਨ ਕਾਲੀਆ ਮਨੋਰੰਜਨ ਕਾਲੀਆ ਇਹ ਕਹਿੰਦੇ ਆ ਸਾਲਾਂ ਤੋਂ ਹਰਿਆਣੇ ਨੂੰ ਅਸੀਂ ਪਾਣੀ ਦੇਈ ਜਾਂਦੇ ਆ ਤੇ ਹੁਣ ਕੀ ਭਚੀਕੜ ਪੈ ਗਿਆ, ਹੁਣ ਕਾਹਦਾ ਰੌਲਾ ਆ? ਮਨੋਰੰਜਨ ਕਾਲੀਆ ਇਹ ਗੱਲ ਕਹਿੰਦੇ ਆ। ਪੂਰੀ ਗੱਲ ਕੀ ਹੈ, ਕਿਹੜੇ ਆਗੂ ਨੇ ਕੀ ਕਿਹਾ, ਮੈਂ ਤੁਹਾਨੂੰ ਸਾਰੀ ਦੱਸਦਾ। ਦਰਅਸਲ ਜਿਵੇਂ ਹੀ ਮੀਟਿੰਗ ਦੀਆਂ ਗੱਲਾਂ ਬਾਹਰ ਆਉਣ ਲੱਗੀਆਂ, ਸਰਬ ਪਾਰਟੀ ਮੀਟਿੰਗ ਦੀਆਂ, ਸਰਬਦਲੀ ਮੀਟਿੰਗ ਦੀਆਂ ਗੱਲਾਂ ਬਾਹਰ ਆਉਣ ਲੱਗੀਆਂ, ਤਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜੇਕਰ ਮਨੋਰੰਜਨ ਕਾਲੀਆ ਦੀ ਮੰਨੀਏ, ਮਨੋਰੰਜਨ ਕਾਲੀਆ ਕਹਿੰਦੇ ਨੇ ਕਿ ਸਾਲ ਉੱਨੀ ਸੌ ਇਕਿਆਸੀ ਤੋਂ ਮਿਲ ਬੈਠ ਕੇ ਅਸੀਂ ਪਾਣੀ ਦੀ ਵੰਡ ਕਰਦੇ ਆ ਰਹੇ ਹਾਂ, ਪਰ ਹੁਣ ਵਿਵਾਦ ਪਤਾ ਨਹੀਂ ਕਿਹੜੀ ਗੱਲ ਦਾ ਹੈ। ਕਾਲੀਆ ਨੇ ਕਿਹਾ ਕਿ ਦੋਵੇਂ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਬੈਠ ਕੇ ਗੱਲਬਾਤ ਤੇ ਮਸਲੇ ਨੂੰ ਨਜਿੱਠਣਾ ਤੇ ਹੱਲ ਕਰਨਾ ਚਾਹੀਦਾ ਹੈ। ਜੇਕਰ ਫਿਰ ਵੀ ਕੋਈ ਹੱਲ ਨਹੀਂ ਨਿਕਲਦਾ ਤਾਂ ਪ੍ਰਧਾਨ ਮੰਤਰੀ ਮੋਦੀ ਨਾਲ ਮੀਟਿੰਗ ਕਰ ਲੈਣੀ ਚਾਹੀਦੀ ਹੈ। ਕਾਲੀਆ ਨੇ ਕਿਹਾ ਕਿ ਗੁਆਂਢੀ ਤਾਂ ਹਮੇਸ਼ਾ ਹੀ ਗੁਆਂਢੀ ਰਹਿਣਾ, ਇਸ ਲਈ ਸਾਨੂੰ ਕਦੇ ਵੀ ਗੁਆਂਢੀਆਂ ਦੇ ਨਾਲ ਰਿਸ਼ਤੇ ਨਹੀਂ ਖਰਾਬ ਕਰਨੇ ਚਾਹੀਦੇ। ਮਨੋਰੰਜਨ ਕਾਲੀਆ ਨੇ ਹਰਿਆਣੇ ਦੇ ਹੱਕ ਦੇ ਵਿੱਚ ਬੋਲਦਿਆਂ ਕਿਹਾ ਕਿ ਹਰਿਆਣਾ ਪਹਿਲਾਂ ਤੋਂ ਹੀ ਹਰਿਆਣੇ ਨੂੰ ਵਾਧੂ ਪਾਣੀ ਦਿੱਤਾ ਜਾਂਦਾ ਰਿਹਾ, ਇਸ ਤੋਂ ਪਹਿਲਾਂ ਵੀ ਇਸ ਤੇ ਕਦੀ ਕੋਈ ਰੋਲਾ ਨਹੀਂ ਪਿਆ। ਕਾਲੀਆ ਨੇ ਕਿਹਾ ਕਿ ਅਧਿਕਾਰੀਆਂ ਤੋਂ ਮੈਂ ਪੁੱਛਿਆ ਤੇ ਮੈਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਹਰਿਆਣੇ ਨੂੰ ਨੌ ਤੋਂ ਦਸ ਹਜ਼ਾਰ ਕਿਊਸਿਕ ਪਾਣੀ ਦਿੱਤਾ ਜਾਂਦਾ ਰਿਹਾ ਹੈ। ਇਹ ਗੱਲ ਮਨੋਰੰਜਨ ਕਾਲੀਆ ਨੇ ਕਹੀ ਹੈ। ਉਧਰ ਜੇਕਰ ਸੁਨੀਲ ਜਾਖੜ ਦੇ ਸਟੈਂਡ ਦੀ ਗੱਲ ਕਰ ਲਈ ਜਾਵੇ, ਜਿੱਥੋਂ ਇਹ ਗੱਲ ਸਾਰੀ ਉੱਭਰਦੀ ਹੈ ਕਿ ਭਾਰਤੀ ਜਨਤਾ ਪਾਰਟੀ ਆਪਸ 'ਚ ਪਾਟ ਚੁੱਕੀ ਹੈ, ਆਪਸ 'ਚ ਦੋ ਫਾੜ ਹੋ ਚੁੱਕੀ ਹੈ। ਕਾਲੀਆ ਤੋਂ ਉਲਟ ਜਾਂਦੇ ਆ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ।
ਨੇ ਕਿਹਾ ਕਿ ਸਾਡੇ ਕੋਲ ਕਿਸੇ ਨੂੰ ਹੋਰ ਸੂਬੇ ਨੂੰ ਦੇਣ ਲਈ ਵਾਧੂ ਪਾਣੀ ਨਹੀਂ ਹੈ। ਜਾਖੜ ਨੇ ਆਖਿਆ ਕਿ ਅਸੀਂ ਪਹਿਲਾਂ ਹੀ ਹਰਿਆਣੇ ਨੂੰ ਵਾਧੂ ਪਾਣੀ ਦੇ ਰਹੇ ਹਾਂ, ਜੇਕਰ ਕੋਈ ਧੱਕੇ ਨਾਲ ਸਾਡੇ ਕੋਲੋਂ ਪਾਣੀ ਲੈਣਾ ਚਾਹੁੰਦਾ ਤਾਂ ਪੰਜਾਬ ਕਦੇ ਵੀ ਧੱਕਾ ਸਹਿਣ ਨਹੀਂ ਕਰੇਗਾ। ਜਾਖੜ ਨੇ ਕਿਹਾ ਕਿ ਜੇਕਰ ਉਹਨਾਂ ਉੱਪਰ ਕੋਈ ਦਬਾਅ ਵੀ ਆਉਂਦਾ ਤਾਂ ਉਹਨਾਂ ਦਾ ਸਟੈਂਡ ਹਮੇਸ਼ਾ ਪੰਜਾਬ ਦੇ ਹੱਕ 'ਚ ਰਹੇਗਾ। ਇਹ ਗੱਲ ਹੋ ਗਈ ਜਾਖੜ ਹੋਰਾਂ ਦੀ। ਇਸ ਤੋਂ ਅੱਗੇ ਚੱਲ ਪੈਂਦੇ ਹਾਂ। ਉਧਰ ਸਾਬਕਾ ਕੇਂਦਰੀ ਮੰਤਰੀ, ਕੇਂਦਰੀ ਰਾਜ ਮੰਤਰੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਬੀਬਾ ਪ੍ਰਨੀਤ ਕੌਰ ਨੇ ਕਿਹਾ ਕਿ ਉਹ ਬੀਬੀਐਮਬੀ ਦੇ ਫੈਸਲੇ ਦੀ ਸਖਤ ਮੁਖਾਲਫਤ ਕਰਦੇ ਨੇ। ਪੰਜਾਬ ਪਹਿਲਾਂ ਹੀ ਪਾਣੀ ਦੀ ਕਮੀ ਦੇ ਨਾਲ ਪ੍ਰਭਾਵਿਤ ਹੈ। ਇੱਕ ਸੌ ਪੰਦਰਾਂ ਇਲਾਕਿਆਂ ਬਲਾਕਾਂ ਵਿੱਚ ਪਹਿਲਾਂ ਹੀ ਡਾਰਕ ਜ਼ੋਨ ਜਿਹੜਾ ਉਹ ਬਣ ਚੁੱਕੇ ਨੇ। ਅਜਿਹੀ ਸਥਿਤੀ ਵਿੱਚ ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਇਹਦੇ ਵਿੱਚ ਬੁਨਿਆਦੀ ਸਵਾਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਆਪਸ 'ਚ ਸੁਰ ਤੇ ਤਾਲ ਕਿਉਂ ਨਹੀਂ ਮਿਲ ਰਹੀ, ਆਪਸ 'ਚ ਇਹਨਾਂ ਦੇ ਆਗੂਆਂ ਦੇ ਬਿਆਨ ਕਿਉਂ ਨਹੀਂ ਮਿਲ ਰਹੇ? ਸਵਾਲ ਤਾਂ ਇਹ ਹੈ। ਉਹਦੇ ਪਿੱਛੇ ਦੋ ਪਿੱਠ ਭੂਮੀਆਂ ਨੇ। ਦੇਖੋ, ਜਾਖੜ ਜਿੱਥੋਂ ਆਉਂਦੇ ਆ, ਜਾਖੜ ਆਉਂਦੇ ਆ ਟੇਲਸ ਆਫ ਪੰਜਾਬ ਤੋਂ, ਉਹ ਟੇਲਾਂ ਦੇ ਇਲਾਕੇ 'ਚੋਂ ਆਉਂਦੇ ਆ। ਉਹਨਾਂ ਨੂੰ ਪਾਣੀ ਦਾ ਮਹੱਤਵ ਪਤਾ ਹੈ। ਉਹਨਾਂ ਨੂੰ ਪਤਾ ਹੈ ਕਿ ਜੇਕਰ ਨਹਿਰਾਂ ਬੰਦ ਹੋ ਜਾਂਦੀਆਂ ਨੇ ਤਾਂ ਅਬੋਹਰ, ਫਾਜ਼ਿਲਕਾ, ਮੁਕਤਸਰ ਦੇ ਵਿੱਚ ਖੇਤੀ ਕਿੰਨੀ ਔਖੀ ਹੋ ਜਾਂਦੀ ਹੈ। ਮਨੋਰੰਜਨ ਕਾਲੀਆ ਆਉਂਦੇ ਆ ਜਲੰਧਰ, ਤੇ ਜਲੰਧਰ ਦੇ ਵੀ ਜਲੰਧਰ ਸੈਂਟਰਲ ਦੇ ਵਿੱਚ ਉਹਨਾਂ ਦਾ ਘਰ ਹੈ, ਸੈਂਟਰਲ ਟਾਊਨ ਕਿਹਾ ਜਾਂਦਾ ਜਿੱਥੇ ਉਹਨਾਂ ਦਾ ਘਰ ਹੈ। ਤੇ ਇਹ ਇੱਕ ਬੁਨਿਆਦੀ ਫਰਕ ਹੈ। ਦੂਜਾ, ਭਾਜਪਾ ਦੀ ਸਮਝ ਦੇ ਲਈ, ਪੰਜਾਬ ਨੂੰ ਸਮਝਣ ਦੇ ਲਈ ਪਾਣੀਆਂ ਜਾਂ ਅਜਿਹੇ ਜਿਹੜੇ ਫੈਡਰਲ ਮਸਲੇ ਨੇ, ਜਿਹੜੇ ਯੂਨੀਅਨ ਦੇ ਮਸਲੇ ਨੇ, ਦੇਸ਼ ਦੇ ਯੂਨੀਅਨ ਦੇ, ਉਹਨਾਂ ਦੇ ਵਿੱਚ ਸਮਝ ਦਾ ਜਿਹੜਾ ਸਿਸਟਮ ਹੈ ਉਹ ਭਾਜਪਾ ਦੇ ਅੰਦਰ ਇਸੇ ਤਰ੍ਹਾਂ ਨਾਲ ਡਿਵੈਲਪ ਕਰਾਇਆ ਗਿਆ ਤੇ ਕੀਤਾ ਗਿਆ, ਖਾਸ ਕਰਕੇ ਆਰਐਸਐਸ ਤੋਂ ਆਉਣ ਵਾਲੇ ਆਗੂਆਂ ਦੇ ਅੰਦਰ। ਇਹ ਬੁਨਿਆਦੀ ਫਰਕ ਹੈ। ਇਹ ਭਾਜਪਾ ਦਾ ਕਲੇਸ਼ ਹੁਣ ਭਾਜਪਾ ਨੂੰ ਕਿਸ ਪਾਸੇ ਲੈ ਕੇ ਜਾਵੇਗਾ, ਇਹ ਤਾਂ ਸਮਾਂ ਦੱਸੇਗਾ। ਪਰ ਮੁੱਖ ਮੰਤਰੀ ਨੇ ਜਿਸ ਪ੍ਰਕਾਰ ਪੰਜਾਬ ਦੇ ਪਾਣੀਆਂ 'ਚ ਅੱਗ ਲਾ ਕੇ ਸਿਆਸੀ ਭਾਂਬੜ ਬਾਲਿਆ ਹੈ, ਉਹਦਾ ਸੇਕ ਭਾਜਪਾ ਦੇ ਘਰ ਤੱਕ ਅੱਪੜਨਾ ਤਾਂ ਤੈਅ ਸੀਗਾ ਤੇ ਉਹ ਸੇਕ ਹੁਣ ਅੱਪੜਿਆ ਵੀ ਹੈ। ਭਾਜਪਾ ਇਸ ਗੱਲ ਦੇ ਵਿੱਚ ਹੀ ਉਲਝੀ ਹੈ ਕਿ ਉਹ ਜਾਵੇ ਤੇ ਜਾਵੇ ਕਿੱਧਰ। ਭਾਜਪਾ ਨੂੰ ਫਿਲਹਾਲ ਇਹ ਸਮਝ ਨਹੀਂ ਆ ਰਹੀ ਤੇ ਭਾਜਪਾ ਨੂੰ ਐਸੀ ਘੁੰਮਣ ਘੇਰੀ 'ਚ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਪਾਤਾ ਕਿ ਭਾਜਪਾ ਹੁਣ ਇਸ ਚੋਂ ਨਿਕਲਣ ਲੱਗਿਆ ਕਈ ਸਮਾਂ ਲੱਗ, ਕਿੰਨਾ ਹੀ ਸਮਾਂ ਲੱਗ ਸਕਦਾ ਭਾਜਪਾ ਨੂੰ ਇਸ ਚੋਂ ਨਿਕਲਣ ਲੱਗਿਆ। ਭਾਜਪਾ ਲਈ ਇੱਕ ਕਸੂਤੀ ਸਥਿਤੀ ਹੈ। ਹੁਣ ਭਾਜਪਾ ਦੇ ਅੰਦਰ ਖਲਾਰਾ ਆ ਤੇ ਖਲਾਰਾ ਕਿੰਨਾ ਕੁ ਵੱਧ ਹੈ, ਇਹਦੇ ਤੇ ਉੱਤੇ ਹੁਣ ਨਜ਼ਰ ਰੱਖਣ ਦੀ ਲੋੜ ਹੈ।